ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਅੱਜ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ Spotify ਦੇ। ਦੋਸਤੋ, ਸਿੱਧੂ ਮੂਸੇਵਾਲੇ ਦੇ Spotify ਉੱਤੇ ਚਾਰ ਬਿਲੀਅਨ ਸਟ੍ਰੀਮਜ਼ ਪੂਰੀਆਂ ਹੋ ਚੁੱਕੀਆਂ ਨੇ ਅਤੇ sunny malton ਨੇ ਆਪਣੇ Instagram ਉੱਤੇ ਇੱਕ ਸਟੋਰੀ ਸਾਂਝੀ ਕੀਤੀ, ਜਿਸ ਵਿੱਚ ਸਿੱਧੂ ਮੂਸੇਵਾਲੇ ਅਤੇ sunny malton the back to business tour ਸੀ, ਜਿਹੜਾ ਕਿ ਵਰਲਡ ਟੂਰ ਹੋਣਾ ਸੀ। ਤੇ ਇਸ ਪੋਸਟ ਪਾਈ ਨੂੰ ਅੱਜ ਦੋ ਸਾਲ ਹੋ ਚੁੱਕੇ ਨੇ ਦੋਸਤੋ ਸਿੱਧੂ ਮੂਸੇਵਾਲੇ ਦੇ ਅਕਾਊਂਟ ਉੱਤੇ। ਅਤੇ ਦੋਸਤੋ, ਇੱਥੇ ਸੋਭ ਦੇ ਪੰਜ ਮਿਲੀਅਨ ਸਬਸਕ੍ਰਾਈਬਰ ਪੂਰੇ ਹੋ ਚੁੱਕੇ ਨੇ ਆਪਣੇ YouTube channel ਉੱਤੇ। ਹੁਣ ਸਿੱਧੂ ਮੂਸੇਵਾਲੇ ਵੀਰ ਦੀ ਇੱਕ ਪੁਰਾਣੀ ਵੀਡੀਓ ਨਿਕਲ ਕੇ ਆ ਰਹੀ ਹੈ ਵੋਟਾਂ ਸਮੇਂ ਦੀ। ਦੋਸਤੋ, ਇਹ ਵੀਡੀਓ ਉਸ ਸਮੇਂ ਦੀ ਆ ਜਦੋਂ ਸਿੱਧੂ ਮੂਸੇਵਾਲਾ ਦੋ ਹਜ਼ਾਰ ਬਾਈ ਦੀਆਂ ਐਮਐਲਏ ਦੀਆਂ ਚੋਣਾਂ ਲੜ ਰਿਹਾ ਸੀ ਅਤੇ ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਹਲਕੇ ਦੇ ਵਿੱਚ ਜਿੰਨੇ ਵੀ ਪਿੰਡ ਆਉਂਦੇ ਸੀ, ਉਹਨਾਂ ਸਾਰੇ ਪਿੰਡਾਂ ਨੂੰ ਚੌਦਾਂ ਲੱਖ ਦਾ ਚੈੱਕ ਕੱਟ ਕੇ ਦਿੱਤਾ ਸੀ। ਪਰ ਮਾਨਸੇ ਦੇ ਲੋਕਾਂ ਨੇ ਸਿੱਧੂ ਮੂਸੇਵਾਲੇ ਬਾਈ ਦੀ ਕਦਰ ਨਹੀਂ ਤੇ ਆਪਣੇ ਹੱਥੋਂ ਇੱਕ ਹੀਰਾ ਗਵਾ ਲਿਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਜੀ।